ਸੋ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਦੇ ਵਿੱਚ ਤੇਰਾਂ ਸਾਲ ਦੀ Parul Kaur ਜਿਹਦੇ ਅੱਜ ਅੰਤਿਮ ਅਰਦਾਸ ਹੋ ਰਹੀ ਹੈ ਔਰ ਉਹਦੀ ਮਾਂ ਦਾ ਹਾਲ ਦੇਖ ਸਕਦੇ ਹੋ, ਇਹਨੂੰ ਚੱਕ ਕੇ ਲਿਆਇਆ ਜਾ ਰਿਹਾ। ਉਸ ਦੁੱਖ ਭਰੀ ਘੜੀ ਦੇ ਵਿੱਚ ਦੁੱਖ ਵੰਡਾਉਣ ਦੇ ਲਈ ਜਿੱਥੇ ਵੱਖ-ਵੱਖ ਨਿਹੰਗ ਜਥੇਬੰਦੀਆਂ, ਅ, ਪ੍ਰਸ਼ਾਸਨਿਕ ਆਗੂ ਔਰ ਰਾਜਨੀਤਿਕ ਆਗੂ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਹੋਰ ਲੋਕ ਨੇ, ਸਮਾਜ ਸੇਵੀ ਲੋਕ ਨੇ ਜਾਂ ਜਿਹੜੇ ਲੋਕਾਂ ਦੇ ਨਾਲ ਦੁੱਖ ਵੰਡਾਉਂਦੇ ਨੇ, ਉਹ ਸਾਰੇ ਇੱਥੇ ਇਕੱਠੇ ਹੋਏ ਨੇ ਔਰ ਉਹਨਾਂ ਸਾਰਿਆਂ ਨੇ ਮੰਗ ਕੀਤੀ ਹੈ ਕਿ ਇਹੋ ਜਿਹੇ ਜਿਹੜਾ ਰਾਖਸ਼ਕ ਹੈ ਜਿਹਨੇ ਕਤਲ ਕੀਤਾ ਆ, ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਹੈ ਜਾਂ
ਪੰਜਾਬ ਸਰਕਾਰ ਵੱਲੋਂ ਆ ਕੇ ਅੱਜ ਭੋਗ ਵਾਲੀ ਸਟੇਜ ਤੇ ਇਹ ਅਨਾਉਂਸ ਕੀਤਾ ਗਿਆ ਕਿ ਜੋ ਬੱਚੀ ਹੈ, ਅ, ਸਾਡੀ ਭਾਬੀ ਜਿਹੜੀ ਲੜਕੀ ਦੀ ਮਾਤਾ ਜੀ ਹਰਪ੍ਰੀਤ, ਉਹਨਾਂ ਨੂੰ ਅਸੀਂ ਗੌਰਮੈਂਟ ਜੋਬ ਦਿਆਂਗੇ ਔਰ ਪੱਕੀ ਜੋਬ ਦਿਆਂਗੇ।
ਕਿ ਇਹੋ ਜਿਹਾ ਕੁਕਰਮ ਕਰਨ ਵਾਲਾ, ਬੱਜਰ ਪਾਪ ਕਰਨ ਵਾਲੇ ਬੰਦੇ ਦੀ ਕੋਈ ਜਾਤੀ ਜਾਂ ਧਰਮ ਨਹੀਂ ਹੁੰਦਾ। ਉਹਨੂੰ ਬਤੌਰ ਸਿੱਖ ਪ੍ਰਚਾਰਨਾ ਮੈਂ ਸਮਝਦਾ ਇਹ ਉਹਨਾਂ ਲੋਕਾਂ ਦਾ ਏਜੰਡਾ ਹੋ ਸਕਦਾ ਜਿਹੜੇ ਸਿੱਖੀ ਸਰੂਪ ਨੂੰ ਨਫ਼ਰਤ ਕਰਦੇ ਆ। ਔਰ ਦੂਸਰੀ ਗੱਲ ਕਿ ਉਸ ਦਿਨ ਛੋਟੇ ਜਿਹੜੇ ਪੁਲਿਸ ਮੁਲਾਜ਼ਮਾਂ ਦਾ ਜਿਹੜਾ ਰਵੱਈਆ ਸੀ, ਮੈਂ ਸਮਝਦਾ ਉਹ ਇੰਨਾ ਕੁ ਸ਼ਰਮਨਾਕ ਤੇ ਇੰਨਾ ਦੁਖਦਾਈ ਸੀ, ਬੇਸ਼ੱਕ ਵੱਡੇ।